ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਜਿੰਦਾਬਾਦ, ਸਾਡੇ ਕਾਰੀਗਰ ਕਾਮੇ ਜਿੰਦਾਬਾਦ, ਸਾਡੇ ਡਰਾਇੰਗ ਸ਼ਾਖਾ ਵਾਲੇ ਸਾਥੀ ਜਿੰਦਾਬਾਦ। ਠੇਕੇਦਾਰ ਹਨੀ ਖਰਬੰਦਾ ਮੁਰਦਾਬਾਦ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਹਾਂਜੀ, ਕੁਲਵੀਰ ਸਿੰਘ, ਪ੍ਰਧਾਨ ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਸਰਕਲ ਲੁਧਿਆਣਾ ਜੀ।
ਹਾਂਜੀ। ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਮਾਮਲਾ ਹੈ, ਕੀ ਕਾਰਨ ਹੈ?
ਮਾਮਲਾ ਦੇਖੋ ਜੀ, ਇਹ ਜਿਹੜਾ ਹਨੀ ਖਰਬੰਦਾ ਠੇਕੇਦਾਰ ਆ, ਇਹਦਾ ਕੰਮ ਚੱਲ ਰਿਹਾ ਤੇ ਸਾਡੇ ਇੰਜੀਨੀਅਰ ਸਰੂਪ ਸਿੰਘ ਨੇ ਉਹਨਾਂ ਦੇ ਕੰਮ ਚੱਲ ਰਿਹਾ ਤੇ ਉਹਨਾਂ ਨੇ ਜਿਹੜਾ ਅੱਗੇ ਕੰਮ ਚੱਲਣ ਦਾ ਜਿਹੜਾ ਬਿੱਲ ਆ ਉਹ ਬਣਾਇਆ ਸੀਗਾ ਠੇਕੇਦਾਰ ਦਾ।
ਹਾਂਜੀ, ਹੂੰ।
ਬਿੱਲ ਦੇ ਅਗੇਂਸਟ ਜਿੰਨਾ ਮਤਲਬ ਕੰਮ ਹੋਇਆ ਸੀ ਮੌਕੇ 'ਤੇ ਉਨਾ ਹੀ ਬਿੱਲ ਬਣਾਇਆ ਸੀ, ਉਹਦੇ ਅਗੇਂਸਟ ਜ਼ਿਆਦਾ ਬਿੱਲ ਮੰਗ ਰਿਹਾ ਸੀ। ਇਹਨਾਂ ਨੇ ਕਿਹਾ, ਕਹਿੰਦੇ ਵੀ ਤੂੰ ਆਲਰੇਡੀ ਕੰਮ ਤੇਰਾ ਚੱਲ ਰਿਹਾ ਸਾਈਟ 'ਤੇ, ਜੇ ਕੰਮ ਜਿੰਨਾ ਤੂੰ ਕਰੀ ਜਾਏਗਾ ਉਨੇ ਉਨੇ ਤੈਨੂੰ ਅਸੀਂ ਪੇਮੈਂਟ ਕਰੀ ਜਾਵਾਂਗੇ, ਕਿਉਂਕਿ ਕੰਮ ਤੋਂ ਜ਼ਿਆਦਾ ਐਕਸੈਸ ਪੇਮੈਂਟ ਜਿਹੜੀ ਆ ਉਹ ਅਸੀਂ ਨਹੀਂ ਕਰ ਸਕਦੇ। ਅਤੇ ਉਸ ਕਾਰਨ ਇਹਨੇ ਬਦਸਲੂਕੀ ਕੀਤੀ ਆ ਠੇਕੇਦਾਰ ਨੇ ਅਤੇ ਕਈ ਗਲਤ ਜਿਹੜੀਆਂ ਗਲਤ ਮਤਲਬ ਇਹਨਾਂ 'ਤੇ ਇਲਜ਼ਾਮ ਲਾਏ ਨੇ ਸਾਡੇ ਇੰਜੀਨੀਅਰ ਸਰੂਪ ਸਿੰਘ 'ਤੇ, ਅਤੇ ਜਦ ਕਿ ਇਹਦਾ ਜਿਹੜਾ ਖਾਮਿਆਜ਼ਾ ਸਾਰੇ ਡਿਪਾਰਟਮੈਂਟ ਨੂੰ ਭੁਗਤਣਾ ਪੈ ਰਿਹਾ, ਜਿਹਦੇ ਕਰਕੇ ਸਾਰੇ ਵਿਕਾਸ ਕਾਰਜ ਜਿਹੜੇ ਰੁਕੇ ਹੋਏ ਨੇ। ਅਤੇ ਅਸੀਂ ਮਤਲਬ ਧਰਨੇ 'ਤੇ ਬੈਠੇ ਹਾਂ, ਲਗਾਤਾਰ 5 ਦਿਨ ਤੋਂ ਸਾਡਾ ਧਰਨਾ ਚੱਲ ਰਿਹਾ ਅਤੇ ਛੇਵੇਂ ਦਿਨ ਦੇ ਵਿੱਚ ਅੱਜ, ਅਤੇ ਛੇਵੇਂ ਦਿਨ ਅਸੀਂ ਧਰਨਾ ਲਾ ਰਹੇ ਹਾਂ। ਜੇ ਇਹ ਧਰਨਾ ਲਾਉਣ ਦੇ ਕਾਰਨ ਵੀ ਉਹ ਠੇਕੇਦਾਰ ਅੱਜ ਨਹੀਂ ਆਉਂਦਾ, ਮਾਫੀ ਨਹੀਂ ਮੰਗਦਾ, ਤਾਂ ਅੱਗੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਮਤਲਬ ਸੋਮਵਾਰ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਮੀਟਿੰਗ ਕਰਕੇ ਇੱਥੋਂ ਅਸੀਂ ਮੈਮੋਰੰਡਮ ਲੈ ਕੇ ਜਾਵਾਂਗੇ DC ਸਾਹਿਬ ਨੂੰ, ਮਤਲਬ ਨਾਅਰੇ ਲਾਉਂਦੇ ਹੋਏ, ਅਤੇ ਨਾਅਰੇ ਲਾ ਕੇ ਉਹਨਾਂ ਨੂੰ ਬਲੈਕ ਲਿਸਟ ਕਰਨ ਦਾ ਅਤੇ FIR ਦਰਜ ਕਰਨ ਦਾ ਜਿਹੜਾ ਪ੍ਰੋਗਰਾਮ ਆ ਸਾਡਾ।
ਸਰ, ਸਰੂਪ ਸਿੰਘ ਇਹ ਕਿਹੜੇ ਡਿਪਾਰਟਮੈਂਟ ਸੀ, ਇਹਨਾਂ ਕੋਲ ਕਿਹੜੇ ਕੀ ਸਾਂਭਦੇ ਸੀਗੇ?
ਇੰਜੀਨੀਅਰ ਸਰੂਪ ਸਿੰਘ ਜੀ ਨੇ ਸਾਡੇ ਜਿਹੜੇ ਐਜ਼ ਅ ਜੂਨੀਅਰ ਇੰਜੀਨੀਅਰ ਕੰਮ ਕਰਦੇ ਨੇ ਅਤੇ ਇਹਨਾਂ ਕੋਲ ਜਿਹੜੀ ਸਾਈਟ ਦਾ ਕੰਮ ਸੀਗਾ ਉਹਦੇ ਬਾਰੇ ਵਿਸਥਾਰ ਦੇ ਵਿੱਚ ਜਿਹੜੇ ਸਾਡੇ ਇੰਜੀਨੀਅਰ ਸਰੂਪ ਸਿੰਘ ਜੀ ਵੀ ਸਾਡੇ ਧਰਨੇ 'ਚ ਸ਼ਾਮਲ ਨੇ, ਉਹ ਤੁਹਾਨੂੰ ਜ਼ਿਆਦਾ ਜਾਣਕਾਰੀ ਦੇ ਸਕਦੇ ਨੇ।
ਹਾਂ, ਠੀਕ ਹੈ
ਇੰਜੀਨੀਅਰ ਸਰੂਪ ਸਿੰਘ ਜੀ।
ਸਰ, ਮਾਮਲਾ ਕੀ ਹੋਇਆ? ਦੱਸਿਆ ਜਾ ਰਿਹਾ ਕਿ ਗੰਭੀਰ ਆਰੋਪ ਲਾਏ ਜਾ ਰਹੇ ਹੈ।
ਸਰ, ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਇਸ ਠੇਕੇਦਾਰ ਨੇ ਸਾਈਕਲ ਪਹਿਲੀ ਇਹ ਹੈਗਾ ਜੀ 21 ਤਰੀਕ ਦਾ,
ਕਿੰਨੀ ਤਰੀਕ ਦਾ ਮਾਮਲਾ ਹੈ? 21 ਤਰੀਕ ਨਵੰਬਰ ਹੈ ਦਸੰਬਰ?
ਨਵੰਬਰ 20 ਨਵੰਬਰ ਦਾ ਮੈਟਰ ਹੈ ਜੀ ਇਹ।
ਜੀ। ਕੈਮਰੇ
ਅਤੇ ਵੀ ਇਹਦਾ ਠੇਕੇਦਾਰ ਦਾ ਮੈਨੂੰ ਫੋਨ ਆਉਂਦਾ, ਕਹਿੰਦੇ ਮੇਰਾ ਬਿੱਲ ਬਣਾ ਦਿਓ। ਇਹਨੇ 320 ਮੀਟਰ ਸੜਕ ਸੀਗੀ ਉਹ, ਅਤੇ ਇਹਨੇ ਉਹਦਾ ਪੱਥਰ ਪਾਤਾ ਜੀ, ਬੈਟ WM ਪਾਤਾ ਅਤੇ 200 ਮੀਟਰ ਦੇ ਕਰੀਬ, ਅਤੇ ਮੈਨੂੰ ਕਹਿੰਦਾ ਮੇਰਾ ਬਿੱਲ ਬਣਾ ਦਿਓ। ਮੈਂ ਸਾਹਿਬ SDO ਸਾਹਿਬ ਨੂੰ ਦੱਸਿਆ, ਮੈਂ ਕਿਹਾ ਠੇਕੇਦਾਰ ਵੀ ਬਿੱਲ ਮੰਗ ਰਿਹਾ। ਸਾਹਿਬ ਕਹਿੰਦੇ ਕੰਮ ਕਿਵੇਂ ਆ? ਮੈਂ ਕੰਮ ਸਰ ਠੀਕ ਆ ਜੀ, ਮੈਂ ਜੋ ਚੈੱਕ ਕਰਿਆ ਮੈਨੂੰ ਠੀਕ ਲੱਗਾ ਸਪੈਸੀਫਿਕੇਸ਼ਨ ਆਰਡਰ। ਮੈਂ ਉਹਦੇ ਬਿੱਲ ਦੀ 200 ਮੀਟਰ ਦੇ ਜਿਵੇਂ ਉਹਦਾ ਜਿੰਨਾ ਇਹਨੇ ਕੰਮ ਕਰਿਆ ਮੌਕੇ 'ਤੇ ਸਾਈਡ 'ਤੇ ਉਹਦੀ ਐਂਟਰੀ ਕਰਕੇ ਇਹਨੂੰ ਬਿੱਲ ਦਿੱਤਾ ਜੀ। ਬਿੱਲ ਦੇਣ ਤੋਂ ਬਾਅਦ ਇਹ ਮੈਨੂੰ ਕਹਿੰਦਾ ਜੀ ਵੀ ਮੇਰਾ ਬਿੱਲ ਘੱਟ ਬਣਿਆ ਜੀ। ਅਸੀਂ ਫਿਰ ਸਾਈਡ 'ਤੇ ਚੱਲੇ ਗਏ। ਫਿਰ ਮੈਨੂੰ ਫੋਨ ਕਰਨ ਲੱਗ ਗਿਆ ਅਤੇ 5 ਵਜੇ ਅਸੀਂ ਦਫ਼ਤਰ ਆਏ ਹਾਂ ਅਤੇ ਮੈਨੂੰ ਕਹਿੰਦਾ ਜੀ ਮੈਂ ਇੱਥੇ ਆ ਗਿਆ। ਉਹ ਕਹਿੰਦਾ ਮੈਨੂੰ, ਕਹਿੰਦਾ ਮੇਰਾ ਬਿੱਲ ਘੱਟ ਬਣਿਆ। ਮੈਂ ਕੋਈ ਗੱਲ ਨਹੀਂ ਯਾਰ, ਦੇਖ ਲਾਂਗੇ, ਜੇ ਤੈਨੂੰ ਬਿੱਲ ਲੱਗਦਾ ਮੈਂ ਸਾਈਡ 'ਤੇ 20 ਕਰਕੇ ਤੇਰਾ ਬਿੱਲ ਠੀਕ ਕਰ ਦੂੰ। ਨਹੀਂ ਨਹੀਂ, ਕਹਿੰਦਾ ਮੈਨੂੰ ਤਾਂ 20, ਮੇਰਾ ਤਾਂ 20 ਲੱਖ ਦਾ ਕੰਮ ਹੋ ਗਿਆ ਜੀ। ਮੈਂ ਕਿਹਾ ਨਹੀਂ ਜੀ ਹਨੀ ਜੀ, ਇੰਨਾ ਕੰਮ ਨਹੀਂ ਹੋਇਆ, ਜੋ ਤੁਹਾਡਾ 5-7 ਲੱਖ ਦਾ ਬਿੱਲ ਬਣਦਾ ਸੀ ਐਜ਼ ਪਰ ਸਾਈਟ ਮੈਂ ਐਂਟਰ ਕਰਤਾ, ਜੇ ਤੁਹਾਡਾ ਕੋਈ ਕਮੀ ਕੋਈ ਹੋਈ ਮੈਂ ਕਰ ਦੂੰਗਾ। ਉਸ ਤੋਂ ਬਾਅਦ ਕੀ ਹੋਇਆ, ਸ਼ਾਮ ਨੂੰ ਇਹ ਆਪਣੇ ਸੀਐਮ ਪੋਰਟਲ 'ਤੇ ਸੈਕਟਰੀ ਸਾਹਿਬ ਨੂੰ, PWD ਨੂੰ ਮੇਰੀ ਲਿਖਤੀ ਸ਼ਿਕਾਇਤ ਪਾ ਕੇ ਮੈਨੂੰ ਇਹ WhatsApp ਕਰ ਦਿੰਦਾ। ਅਤੇ ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ, ਮੇਰੇ ਤਾਂ ਇਹਨਾਂ ਕੋਈ ਗੱਲ ਵੀ ਨਹੀਂ, ਸਾਰੇ ਜੂਨੀਅਰ ਇੰਜੀਨੀਅਰ ਅਤੇ SDO ਸਾਹਿਬ ਉੱਥੇ ਕੋਲ ਬੈਠੇ ਨੇ, ਇੰਨੀ ਗੱਲ ਹੋਈ ਹੈ ਸਾਡੀ, ਕੋਈ ਸਾਡੇ ਨਾਲ ਤਾਂ ਮੇਰੀ ਵੱਧ ਘੱਟ ਕੋਈ ਬਹਿਸ ਨਹੀਂ ਹੋਈ ਹੈਗੀ। ਅਤੇ ਜੋ ਪੋਰਟਲ 'ਤੇ ਪਾ ਦੂਏ ਦਿਨ ਇੱਥੇ ਗਲਤ ਇਲਜ਼ਾਮ ਲਾ ਕੇ ਮੀਡੀਆ ਲਿਆਉਂਦਾ, ਫਿਰ ਮੈਨੂੰ ਸ਼ੋਅ ਕਾਜ਼ ਨੋਟਿਸ ਭੇਜ ਦਿੰਦਾ ਕੋਰਟ ਦੇ ਵਿੱਚੋਂ। ਅਤੇ ਮੈਂ ਕਿਹਾ ਯਾਰ ਇਹ ਤਾਂ ਬੜਾ ਮੈਟਰ ਗਲਤ ਆ, ਮੈਂ ਇਹ ਬੰਦੇ ਨੂੰ ਕੋਈ ਚੰਗੀ ਮਾੜੀ ਗੱਲ ਨਹੀਂ ਕਹੀ, ਜੋ ਐਜ਼ ਪਰ ਸਾਈਟ ਸੀ ਤਾਂ ਮੈਂ ਬਿੱਲ ਬਣਾਤਾ। ਅਤੇ ਉਸ ਸੰਬੰਧ ਦੇ ਵਿੱਚ ਫਿਰ ਅਸੀਂ ਇਹ ਅਫਸਰਾਂ ਨੂੰ ਮੈਂ ਰਿਕੁਐਸਟ ਕਰੀ ਸੀ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਹੈਗੀ ਅਤੇ ਅਸੀਂ ਫਿਰ 3 ਦਿਨ ਸ਼ਾਂਤਮਈ ਢੰਗ ਦੇ ਰਹੇ ਅਤੇ ਹੁਣ ਅਸੀਂ ਸੰਘਰਸ਼ ਵਾਲੇ ਪਾਸੇ ਤੁਰ ਪਏ ਹਾਂ। ਜੇ ਤਾਂ ਉਹ ਅੱਜ ਇੱਥੇ ਧਰਨੇ 'ਤੇ ਆ ਕੇ ਸਾਡੇ ਕੋਲ ਕੋਈ ਗੱਲਬਾਤ ਸਾਡੇ ਨਾਲ ਕਰਦਾ ਵਾ, ਫਿਰ ਤਾਂ ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ, ਨਹੀਂ ਤਾਂ ਫਿਰ ਜੋ ਸਾਡਾ ਐਜ਼ ਪਰ ਲਾਅ ਸਾਡਾ ਕੰਮ ਕਰਨਾ ਬਣਦਾ ਸੀ ਉਹ ਕਰਾਂਗੇ ਅਤੇ ਠੇਕੇਦਾਰ ਨੂੰ ਬਲੈਕ ਲਿਸਟ ਕਰਾਵਾਂਗੇ ਅਤੇ ਉਹ 'ਤੇ ਪਰਚਾ ਕਰਾਵਾਂਗੇ।
ਸਰ, ਜਿਹੜੇ ਐਕਸੀਅਨ ਅੰਦਰ ਨੇ, ਵੱਡੇ ਅਧਿਕਾਰੀ ਬੈਠੇ ਨੇ, ਉਹਨਾਂ ਦਾ ਨਾਮ ਕੀ ਤੇ ਉਹਨਾਂ ਨਾਲ ਕੋਈ ਗੱਲਬਾਤ ਹੋਈ?
ਉਹਨਾਂ ਨਾਲ ਗੱਲਬਾਤ ਹੋਈ ਹੈ ਜੀ, ਕੱਲ੍ਹ ਉਹ ਦਫ਼ਤਰ ਦੇ ਵਿੱਚ ਸੀਗੇ, ਪਰ ਸਾਡਾ ਮੈਟਰ ਇਹ ਸੀਗਾ ਵੀ ਅਸੀਂ ਉਹ ਕਮਲਜੀਤ ਸਿੰਘ ਜੀ ਨੇ, ਉਹਨਾਂ ਨੇ ਗੱਲ ਕਰੀ ਹੈ ਜੀ, ਉਹਨਾਂ ਬਾਰੇ ਕੱਲ੍ਹ ਮੈਨੂੰ ਬੁਲਾਉਂਦੇ ਸੀ, ਪਰ ਸਾਡਾ ਸੀਗਾ ਵੀ ਸਾਡਾ ਜਥੇਬੰਦੀ 'ਚ ਕੰਮ ਚੱਲ ਗਿਆ, ਹੁਣ ਇਹ ਇੱਥੇ ਹੀ ਆਵੇ, ਉਹ ਇੱਥੇ ਆ ਕੇ ਸਾਡੇ ਨਾਲ ਇੱਕ ਵਾਰ ਗੱਲਬਾਤ ਕਰ ਲਵੇ, ਠੀਕ ਹੈ।
ਨਾਮ ਕੀ ਹੈ ਉਹਨਾਂ ਦਾ? ਹੂੰ
ਅਤੇ ਉਹਨਾਂ ਨੇ ਵੀ ਉਹਨੂੰ ਘੂਰਿਆ ਵੀ ਤੂੰ ਗਲਤ ਇਲਜ਼ਾਮ ਨਾ ਲਾਇਆ ਕਰ, ਜੇ ਤੈਨੂੰ ਕੋਈ ਪ੍ਰੋਬਲਮ ਸੀ ਤੂੰ SDO ਸਾਹਿਬ ਨਾਲ ਗੱਲ ਕਰਦਾ, ਤੂੰ ਐਕਸ ਸਾਹਿਬ ਨਾਲ ਗੱਲ ਕਰਦਾ, ਉਹਨਾਂ ਨੇ ਕਹਿ ਤਾ ਸੀ ਉਹਨੂੰ।
ਹੂੰ ਕਿੰਨੇ ਕੁ ਜਾਣੇ ਠੇਕੇ ਜਿਹੜੇ ਐਕਸੀਅਨ ਬੈਠੇ ਆ ਜਾਂ ਸੌਰੀ ਉਹ ਇੰਜੀਨੀਅਰ ਬੈਠੇ ਤੁਹਾਡੇ ਨਾਲ ਸਮਰਥਕ ਨੇ?
ਇਹ ਸਾਰਾ ਸਰਕਲ ਬੈਠਾ ਸੀ ਸਾਡੇ ਕੋਲ, ਸਾਰੇ ਜੂਨੀਅਰ ਇੰਜੀਨੀਅਰ ਅਤੇ SDO ਸਾਹਿਬਾਨ ਸਾਰੇ ਸਾਡੇ ਧਰਨੇ 'ਚ ਬੈਠੇ।
ਅੱਛਾ, ਸਾਰੇ ਅਲੱਗ-ਅਲੱਗ ਡਿਪਾਰਟਮੈਂਟ ਨੇ, ਸਾਰੇ ਸੇਮ ਹੀ?
ਹਾਂ, ਇੱਕ ਹੀ ਡਿਪਾਰਟਮੈਂਟ ਦੇ ਤਾਂ ਫਿਲਹਾਲ ਸਾਰੇ ਇੱਕ ਡਿਪਾਰਟਮੈਂਟ। ਹਾਂਜੀ, ਸਾਰਾ ਇੱਕ ਸਾਡਾ ਬੈਠਾ ਜੀ, B&R ਦੇ ਬੈਠੇ ਸਾਰੇ।
ਸਰ, ਇਹ ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ ਹੈ, ਉਸ ਟਾਈਮ ਸਾਈਟ 'ਤੇ ਤੁਸੀਂ ਦੱਸ ਰਹੇ ਹੋ 21 ਨਵੰਬਰ ਨੂੰ, ਉਹ ਉੱਥੇ ਰੋਡ ਪੈ ਰਹੀ ਹੈ, ਕੋਈ ਕਿਹੜਾ ਕੰਮ ਚੱਲ ਰਿਹਾ ਸੀ?
ਸੜਕ ਬਣਾਉਣ ਦਾ ਕੰਮ ਚੱਲ ਰਿਹਾ ਜੀ। ਹਾਂਜੀ ਹਾਂਜੀ,
ਅੱਛਾ ਜੀ, ਕਿੰਨੀ ਮੇਜ਼ਰਮੈਂਟ ਸੀ ਤੇ ਐਸਟੀਮੇਟ ਬਣਿਆ ਸੀ ਸਾਰਾ ਬਿੱਲ?
ਉਹ 320 ਮੀਟਰ ਦਾ ਕੰਮ ਹੈ ਜੀ ਸਾਰਾ, ਅਤੇ 200 ਮੀਟਰ 'ਚ ਕੰਮ ਸ਼ੁਰੂ ਹੋਇਆ ਸੀ, 3 ਮਹੀਨੇ ਕੰਮ ਹੋਏ ਨੂੰ ਲਾਟ ਹੋਏ ਨੂੰ ਅੱਗੇ ਪਿੱਛੇ ਜੇ ਕੰਮ ਸਟਾਰਟ ਕਰਿਆ ਇਹਨੇ, CM ਦਾ ਸਪੈਸ਼ਲ ਉਹ ਕੰਮ ਸੀਗਾ ਜੀ।
ਹੂੰ ਹੂੰ ਹੂੰ
ਅਤੇ ਬਸ ਆਹ ਚੀਜ਼ ਹੈ ਨਹੀਂ ਜੋ ਐਜ਼ ਪਰ ਸੀਗਾ, ਅਸੀਂ ਆਪਣਾ ਮੇਰੀ ਉਹਦੇ ਨਾਲ ਕੋਈ ਗੱਲ ਨਹੀਂ, ਸਾਈਡ 'ਤੇ ਵਧੀਆ ਕੰਮ ਹੋ ਰਿਹਾ ਸੀਗਾ।
ਠੇਕੇਦਾਰ ਤੁਹਾਡੇ ਤੋਂ ਕਿੰਨੇ ਮੰਗ ਰਿਹਾ ਸੀਗਾ ਬਿੱਲ ਤੇ ਉਤੋਂ?
20 ਲੱਖ ਰੁਪਏ ਮੰਗਦਾ ਸੀਗਾ ਜੀ।
20 ਲੱਖ ਰੁਪਏ ਮੰਗ ਰਿਹਾ ਸੀਗਾ। ਤੇ ਤੁਹਾਡੇ 'ਤੇ ਵੀ ਕੋਈ ਆਰੋਪ ਲਾਇਆ ਉਹਨੇ?
ਆਰੋਪ ਲਾਇਆ ਜੀ, ਸ਼ਿਕਾਇਤ ਕਰਤੀ, ਆਰੋਪ ਹੀ ਲੱਗ ਗਿਆ ਜੀ।
ਨਹੀਂ, ਰਿਸ਼ਵਤ ਦਾ ਵੀ ਆਰੋਪ ਲਾਇਆ ਕੋਈ?
ਹਾਂ, ਰਿਸ਼ਵਤ ਦਾ ਕਹਿੰਦਾ ਤੁਸੀਂ ਐਕਸਨ ਸਾਹਿਬ ਦੇ ਪੈਸੇ ਮੰਗਦੇ ਆ ਤੁਸੀਂ 50,000 ਰੁਪਏ, ਕਹਿੰਦਾ ਮੈਨੂੰ ਮੇਰੀ ਕੋਈ ਗੱਲ ਹੀ ਨਹੀਂ, ਮੇਰੀ ਮੈਂ ਅਸੀਂ ਇਮਾਨਦਾਰੀ ਨਾਲ ਕੰਮ ਕਰਨਾ, ਕੋਈ ਗੱਲ ਹੀ ਨਹੀਂ ਕਰਦੇ ਕਿਸੇ ਨਾਲ।
ਕਿੰਨੀ ਰਿਸ਼ਵਤ ਦਾ ਲਾਇਆ? ਹੂੰ
ਜੇ ਸਾਡੇ ਅਸੀਂ ਆਪਣਾ ਸਿਸਟਮ ਉਹਨਾਂ ਦੇ ਮੁਤਾਬਕ ਬਿੱਲ ਬਣਾ ਦੇ ਫਿਰ ਠੀਕ ਆ ਅਸੀਂ, ਜੇ ਅਸੀਂ ਆਪਣਾ ਮੁਤਾਬਕ ਸਹੀ ਕੰਮ ਕਰੀਏ ਤਾਂ ਅਸੀਂ ਰਿਸ਼ਵਤ ਮੰਗਣ ਲੱਗ ਜਾਂਦੇ, ਮੁਲਾਜ਼ਮ ਦੇ ਇਹਨਾਂ ਨੇ ਫੜੇ ਇਹੀ ਹਾਲ ਭਰਿਆ ਹੋਇਆ।
ਹੂੰ ਹੂੰ
ਹਾਂਜੀ।
ਕੀ ਨਾਮ ਹੈ ਸਰ ਤੁਹਾਡਾ?
ਰਾਜੇਸ਼ ਕੁਮਾਰ ਜੀ, PWD B&R।
ਕਿਹੜੇ ਡਿਪਾਰਟਮੈਂਟ ਤੋਂ? BNR।
ਹਾਂਜੀ।
ਸਰ, ਮਾਮਲਾ ਕੀ ਹੈ? ਸਰੂਪ ਸਿੰਘ ਦੇ ਘਰੇ 50,000 ਦੇ ਰਿਸ਼ਵਤ ਲੈਣ ਤੇ ਆਰੋਪ ਲੱਗ ਰਹੇ ਆ।
ਇਹ ਤਾਂ ਜੀ ਐਲੀਗੇਸ਼ਨ ਨਾ ਸਾਰਿਆਂ ਤੇ ਇੱਕ ਗਵਰਨਮੈਂਟ EMPLOYEE ਦੇ ਖਿਲਾਫ ਨਾ ਇਹ ਅਸਤਰੇ ਬਣਾਇਆ ਹੋਇਆ ਲੋਕਾਂ ਨੇ।
ਹਾਂ।
ਇਹਨਾਂ ਨੂੰ ਹਰੇਕ ਹੀ ਚੋਰ ਲੱਗਦਾ ਵਾ, ਜੋ ਸਾਫ ਸੁਥਰੇ ਅਕਸ ਵਾਲਾ ਬੰਦਾ ਵਾ ਉਹਦੇ ਲਈ ਵੀ ਇਹੀ ਯੂਜ਼ ਕਰਦੇ ਆ ਜਦ ਇਹਨਾਂ ਦੀ ਨਹੀਂ ਚੱਲਦੀ। ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ, ਚਲੋ ਅਸੀਂ ਕਹਿੰਦੇ ਆ ਵੀ ਸਾਰੇ ਠੇਕੇਦਾਰ ਇੱਕੋ ਜਿਹੇ ਨੇ, ਕਈ ਠੇਕੇਦਾਰ ਸਾਡੇ ਨਾਲ ਕੰਮ ਕਰਦੇ ਆ, ਬਹੁਤ ਵਧੀਆ ਨੇ। ਇਹ ਛੋਟਾ ਜਿਹਾ ਕੰਮ ਆ ਇਹਦੇ ਕੋਲ ਤੇ ਇਹਨੇ ਇੰਨੀ ਗੰਦੀ ਹਰਕਤ ਕੀਤੀ। ਹਲੇ ਤਾਂ ਸਾਨੂੰ ਪਹਿਲਾਂ ਤਾਂ ਅਸੀਂ ਹੱਸੀ ਗਏ ਵੀ ਤੁਸੀਂ 320 ਮੀਟਰ ਦੇ ਵਿੱਚ 50,000 ਮੰਗ ਲਿਆ, ਬੱਲੇ ਉਹ ਤੁਹਾਡੇ, ਅਸੀਂ ਇਹ ਹਾਸਾ ਮਜ਼ਾਕ ਕਰ ਰਹੇ ਸੀ ਇੱਕ ਦੂਸਰੇ ਨਾਲ। ਪਰ ਇਹ ਚੀਜ਼ਾਂ ਜੋ ਇਹ ਲੋਕ ਸੋਚਦੇ ਆ ਵੀ ਅਸੀਂ ਇਹ ਗਵਰਨਮੈਂਟ EMPLOYEE ਨੂੰ ਆਹ ਚੀਜ਼ ਕਹਿ ਕੇ ਫਸਾ ਲਵਾਂਗੇ, ਅਸੀਂ ਮਰੇ ਹੋਏ ਨਹੀਂ ਹੈਗੇ ਵੀ ਮੁੜ ਕੇ ਅਸੀਂ ਚੂੜੀਆਂ ਪਾ ਕੇ ਬੈਠੇ ਰਵਾਂਗੇ ਜੀ, ਲੁਕੇ ਬੈਠੇ ਰਵਾਂਗੇ। ਆਹ ਦੇਖ ਲਓ ਹੁਣ ਸਾਡੀ ਯੂਨਿਟੀ ਦਿਖ ਰਹੀ ਹੋਊਗੀ ਸਾਰਿਆਂ ਨੂੰ, ਆਹ ਯੂਨਿਟੀ ਆ ਸਾਡੀ। ਹਲੇ ਤਾਂ ਸਿਰਫ ਸਰਕਲ ਲੁਧਿਆਣੇ ਦੇ ਬੈਠੇ ਆ, ਜੇ ਕਿਤੇ ਪੰਜਾਬ ਲੈਵਲ ਤੇ ਚਲੇਗੀ ਨਾ ਫਿਰ ਮੁੜ ਕੇ ਸਾਰੇ ਕੰਮ ਠੱਪ ਹੋਣਗੇ। ਅਸੀਂ ਇਸੇ ਲਈ ਕਹਿ ਰਹੇ ਆ ਵੀ ਜਿਹੜੇ ਵੀ ਪੋਰਟਲ ਤੇ ਉਹਨੇ ਪਾਇਆ ਹੋਇਆ ਵਾ ਮੈਸੇਜ ਵੀ ਇਹਨਾਂ ਦੇ ਖਿਲਾਫ ਪਾਇਆ ਵੀ ਰਿਸ਼ਵਤ ਲੈਣ ਦਾ ਮਾਮਲਾ, ਵੀ ਮੈਨੂੰ ਬਚਾ ਲਓ ਇਹ ਤੋਂ, ਉਹ ਉੱਥੇ ਹੀ ਮਾਫੀ ਮੰਗ ਲਵੇ ਉਹ ਪੋਰਟਲ ਤੇ। ਤੇ ਜੋ ਲੀਗਲ ਨੋਟਿਸ ਕੱਢਿਆ ਉਹ ਸਾਰਿਆਂ ਨੂੰ ਜਿਨ੍ਹਾਂ ਨੂੰ ਸੈਂਡ ਕੀਤਾ ਉਹਨੇ ਲੀਗਲ ਨੋਟਿਸ, ਠੀਕ ਆ, ਬਾਏ WhatsApp, ਉਹਨੂੰ ਉਸੇ ਤਰ੍ਹਾਂ WhatsApp ਕਰ ਦੇਵੇ, ਅਸੀਂ ਮਾਫ ਕਰ ਦੇਵਾਂਗੇ, ਸਾਡੇ ਸਾਰੇ ਸਾਥੀ ਮਾਫ ਕਰ ਦੇਣਗੇ। ਬਾਕੀ ਜੋ ਜਥੇਬੰਦੀ ਫੈਸਲਾ ਲਊਗੀ, ਅਸੀਂ ਜਥੇਬੰਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਠੀਕ ਆ ਜੀ। ਜੋ ਸੋਮਵਾਰ ਦੀ ਮੰਡੇ ਦੀ ਕਾਲ ਆ ਵੀ ਅਸੀਂ ਜੇ ਨਹੀਂ ਆਉਂਦਾ ਇਸ ਤਰ੍ਹਾਂ ਤੇ ਅਸੀਂ ਇੱਥੋਂ ਹੀ ਮਾਰਚ ਕਰਕੇ ਸਰਕਲ ਆਫਿਸ ਤੋਂ DC office ਜਾਵਾਂਗੇ। DC office ਜਾ ਕੇ ਅਸੀਂ ਉੱਥੇ ਮੈਮੋਰੰਡਮ ਦੇਵਾਂਗੇ ਵੀ ਇਸ ਹਨੀ ਖਰਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਾਂ FIR launch ਕੀਤੀ ਜਾਵੇ ਤੇ ਇਹਨੂੰ ਬਲੈਕ ਲਿਸਟ ਕੀਤਾ ਜਾਵੇ।
ਹਨੀ ਖਰਬੰਦਾ ਹੈ ਕੌਣ ਹੈ ਐਕਸਲ ਦੇ, ਕਿਹੜੀ ਕੰਪਨੀ ਹੈ ਜੀ?
ਸਰ ਇਹ ਹੈਗਾ ਜੀ ਜੈ ਮਾਂ ਚਿੰਤਪੁਰਨੀ ਇਹਦੀ ਕੰਪਨੀ ਦਾ ਨੇਮ ਆ ਜੀ, ਠੀਕ ਹੈ ਜੀ।
ਹੂੰ।
ਇਹਦਾ ਨਾਮ ਹੈਗਾ ਹਿਤੇਸ਼ ਖਰਬੰਦਾ, ਠੀਕ ਹੈ ਜੀ।
ਹੂੰ।
ਹਨੀ ਖਰਬੰਦਾ ਇਹਦਾ ਨਿਕਨੇਮ ਆ।
ਹੂੰ।
ਹਾਂਜੀ
ਤੇ ਭਾਜੀ ਉਹ ਕੋਈ ਵੀ ਵੱਡੇ ਐਕਸੀਅਨ, ਵੱਡੇ ਅਧਿਕਾਰੀ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੋਵੇ ਕੁਛ?
ਸਰ, ਸਾਡੇ ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ ਕਮਲਜੀਤ ਸਿੰਘ ਨੇ ਜੀ।
ਹੂੰ।
ਉਹਨਾਂ ਨੇ ਵੀ ਇਹਦੀ ਕਾਫੀ ਉਸ ਟਾਈਮ ਵੀ ਕਲਾਸ ਲਾਈ ਸੀ, ਠੀਕ ਹੈ, ਵੀ ਇਹ ਕਿਹੜੀਆਂ ਹਰਕਤਾਂ ਕਰਦਾ ਤੂੰ, ਜਦ ਮੈਂ ਬੈਠਾ, ਮੇਰਾ ਜੇ ਛੋਟਾ ਆਫੀਸਰ ਤੇਰੇ ਤੋਂ ਮੰਗ ਰਿਹਾ ਕੁਛ ਤਾਂ ਤੂੰ ਮੇਰੇ ਕੋਲ ਆ, ਨਾ ਕਿ ਕੋਝੀਆਂ ਹਰਕਤਾਂ ਕਰੇਂਗਾ ਤੂੰ।
ਹੂੰ।
ਇਹ ਕੋਝੀ ਹਰਕਤ ਹੀ ਹੁੰਦੀ ਆ, ਜਦ ਸਾਡਾ ਬੱਸ ਨਾ ਚੱਲੇ ਤਾਂ ਐਲੀਗੇਸ਼ਨ ਲਾ ਦਿਓ, 50,000 ਲੈ ਲਿਆ, ਲੱਖ ਲੈ ਲਿਆ।
ਹੂੰ।
ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਦੇ ਖਿਲਾਫ ਤਾਂ ਅਸੀਂ ਡਟ ਕੇ ਪਹਿਰਾ ਦੇਵਾਂਗੇ। ਕੋਈ ਵੀ ਸਾਥੀ ਇਕੱਲਾ ਨਹੀਂ ਹੈਗਾ, ਇਹ ਐਸੋਸੀਏਸ਼ਨ ਹੈ ਜੀ BEA, ਤੇ ਅਸੀਂ ਸਾਰੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਇੱਕ ਦੂਸਰੇ ਨਾਲ।
ਹੂੰ।
ਇਹ ਇਕੱਲੇ ਸਰੂਪ ਸਿੰਘ ਜਾਂ ਇਕੱਲੇ ਕਿਸੇ ਇੰਜੀਨੀਅਰ ਦਾ ਕੰਮ ਨਹੀਂ ਹੈਗਾ, ਸਾਰਿਆਂ ਦਾ ਹੀ ਆ ਜੀ, ਸਾਰਿਆਂ ਦੇ ਗਲ ਨੂੰ ਹੱਥ ਪਾਇਆ ਉਹਨੇ।
ਅਗਰ ਜੇ ਨਹੀਂ ਮੰਨੀਆਂ ਜਾਂਦੀਆਂ ਫਿਰ ਅਗਲਾ ਸਟੈਪ ਕੀ ਹੋਏਗਾ?
ਫਿਰ ਅਗਲਾ ਸਟੈਪ ਇਹੀ ਆ ਜੀ, ਬਲੈਕ ਲਿਸਟ ਕਰਾਵਾਂਗੇ ਤੇ ਪੰਜਾਬ ਲੈਵਲ ਤੇ ਮੀਟਿੰਗ ਹੋਊਗੀ ਸਾਡੀ ਜਥੇਬੰਦੀ ਦੀ, ਤੇ ਜਥੇਬੰਦੀ ਨੇ ਕਾਲ ਕੀਤੀ ਹੋਈ ਆ ਪਹਿਲਾਂ ਹੀ, ਤੇ ਅਸੀਂ ਬਲੈਕ ਲਿਸਟ ਕਰਾ ਕੇ FIR ਤਾਂ ਜ਼ਰੂਰ ਕਰਾਉਣੀ ਓ ਕਰਾਉਣੀ ਆ, ਤੇ ਹੋਰ ਤਿੱਖਾ ਕਰਾਂਗੇ।
ਹੂੰ।
ਸਾਰੇ ਪੂਰੇ ਪੰਜਾਬ ਤੋਂ ਸਾਥੀ ਜਿੰਨੇ ਵੀ ਹੈਗੇ ਆ ਸਾਡੇ, SDO, JE, AE ਤੇ ਐਕਸੀਅਨਸ ਵੀ ਸਾਡੇ ਨਾਲ ਨੇ। ਸਾਡੇ ਐਕਸੀਅਨ ਸਾਹਿਬ ਨੇ ਸਾਡੇ ਨਾਲ ਪੂਰਾ ਸਾਥ ਦਿੱਤਾ, ਸਾਡੇ ਦਿਲਪ੍ਰੀਤ ਲੋਹੜ ਜੀ ਪ੍ਰਧਾਨ ਜੀ, ਉਹਨਾਂ ਨੇ ਤਾਂ ਬਹੁਤ ਹੀ ਸੁਚੱਜੇ ਢੰਗ ਨਾਲ ਇਹ ਜੋ ਬਿਠਾਇਆ ਧਰਨਾ ਪ੍ਰਦਰਸ਼ਨ ਕਰ ਰਹੇ ਆ, ਇਹ ਉਹਨਾਂ ਦੀ ਦੇਣ ਆ ਜੀ।
ਠੀਕ ਹੈ।
ਹਾਂਜੀ।